ਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਸਤਿ ਸ਼੍ਰੀ ਅਕਾਲ। ਅੱਜ ਆਏ ਆ ਆਪਾਂ ਸਾਈਕਲ ਹੀ ਸਮਰਾਉਣ ਸ਼ਾਨੂ ਦੀ ਛੁੱਟੀ ਤੀ। ਆ ਦੇਖੋ ਬੈਠਾ, ਕੋਲ ਬਹਿ ਕੇ ਕੰਮ ਕਰਾ ਰਿਹਾ। ਚੈਨ ਚੂਨ ਢਿੱਲੀ ਤੀ, ਮਰਗਾਟ ਮਾੜਾ ਜਿਹਾ ਟੁੱਟਿਆ ਹੋਇਆ ਸੀ ਤੇ ਦੋ ਚਾਰ ਰਬੜਾਂ ਪੈਂਦੀਆਂ ਨੇ ਤੇ ਉਧਰੋਂ ਬ੍ਰੇਕ ਵਾਲਾ ਮੁੱਠਾ ਤੋੜਿਆ ਹੋਇਆ ਤੇ ਇੱਕ ਸਟੀਅਰਿੰਗ 'ਚ ਇਹਦੇ ਹੈਂਡਲ 'ਚ ਢਿੱਲ ਹੈ।
ਛੁੱਟੀ ਹੈ ਨਾ ਪੁੱਤ ਸਾਰਿਆਂ ਨੂੰ, ਸਾਰੇ ਜਲਦੀ ਵਾਲੇ ਆ, ਘੰਟੇ ਘੰਟੇ ਵਾਲੇ ਆ।
ਚੱਲਦਾ ਕੰਮ ਕਾਰ, ਤਿਆਰ ਕਰਾਉਂਦੇ ਆ। ਇੱਕ ਸਟੈਂਡ ਟੁੱਟਿਆ ਹੋਇਆ ਸੀ, ਸਟੈਂਡ ਨਵਾਂ ਲਾਉਣਾ। ਤਿਆਰ ਕਰੇ ਖੜੇ ਨੇ ਸਾਈਕਲ ਉਰੇ ਨਵੇਂ ਸਾਈਕਲੀਆਂ। ਗੁਰਦੁਆਰਾ ਸਾਹਿਬ ਦੇ ਸਾਹਮਣੇ ਆਪੋਜ਼ਿਟ ਦੁਕਾਨ ਹੈ ਇਹਨਾਂ ਦੀ। ਖੰਨਾ, ਖੰਨੇ ਦੇ ਵਿੱਚ ਬਾਜ਼ਾਰ ਦੇ ਵੱਡੇ ਹਾਈਵੇ ਦੇ ਉੱਪਰ। ਹਾਂਜੀ, ਜੈਕ ਲਾਇਆ ਜੱਸੇ ਬਾਈ ਨੇ ਸੈਂਟਰ 'ਚ ਆਪਣੇ ਇਹਨੂੰ ਵੇਟਾਂ ਨੂੰ, ਤੇ ਇਹ ਲਾਇਆ ਤਾਂ ਆਹ ਆਲੂਆਂ ਦੀ ਬਿਜਾਈ ਵਾਲਾ ਜਿਹੜਾ ਸਿਸਟਮ ਹੈ ਹੁਣ ਆਪਣੇ ਸਪੈਸਰ, ਉਹ ਕੱਢਣੇ ਨੇ ਬਾਹਰ ਦੋਏ ਪਾਸਿਓਂ। ਟਰੈਕਟਰ ਚੌੜਾ ਕਰਿਆ ਹੋਇਆ, ਤੰਗ ਕਰਨਾ ਮੂਹਰਿਓਂ ਵੀ ਮਗਰੋਂ ਵੀ, ਤੇ ਕਰਕੇ ਤੰਗ ਫਿਰ ਪਾਉਣੇ ਨੇ ਇਹਦੇ ਵੇਟ। ਵੇਟ ਵੀ ਪਏ ਨੇ ਅੰਦਰ ਸਿੱਟੇ, ਉਹ ਵੀ ਲਾਉਣੇ ਨੇ। ਤੇ ਮੁੱਦਾ ਅੜ ਗਿਆ ਉਰੇ ਆ ਕੇ, ਜਿਹੜੇ ਆ ਨਟ ਹੁੰਦੇ ਨੇ, ਨਟ ਹੋ ਗਏ ਗਾਇਬ, ਛੋਟੇ ਛੋਟੇ ਜਿਹੇ ਸੀਗੇ। ਆ ਲੰਬੇ ਨਟ ਨੇ, ਲੱਭ ਰਹੇ ਆ, ਜਾਣੀ ਚੱਲਦੀ ਆ ਜੰਗ ਜਾਰੀ। ਆ ਟਾਇਰ ਪਰਲੀ ਸਾਈਡ ਜਾਣਾ, ਪਰਲਾ ਇੱਧਰਲੀ ਸਾਈਡ ਜਾਣਾ, ਫਿਰ ਇਹ ਸਿੱਧੇ ਹੋ ਜਾਣਗੇ ਰਿਮ। ਆ ਗਈ ਵਾਰੀ ਮਗਰਲੇ ਵੱਡੇ ਰਿਮਾਂ ਦੀ। ਨਟ ਨੁਟ ਖੋਲ੍ਹ ਲਏ, ਜੱਸਾ ਬਾਈ ਲਾ ਰਿਹਾ ਹੈ ਆਪਣਾ ਜੈਕ। ਆਲ ਰਾਊਂਡਰ ਬੰਦਾ ਜੱਸਾ ਹੈ ਜੱਸੇ। ਤੇ ਪਰਲਾ ਪੱਟ ਲਿਆ ਹਨਾ। ਦੋ ਜੈਕ ਲਾਉਂਦਾ ਹੁਣ, ਪਹਿਲਾਂ ਇੱਕ ਤੀ ਸਲਾਹ ਤੀ, ਹੁਣ ਮੈਂ ਕਿਹਾ ਚੱਲ ਇੱਕ ਹੋਰ ਲਾ ਲਾ, ਮਾੜਾ ਜਿਹਾ ਸਹਾਰਾ ਹੀ ਸਹੀ। ਬਸ ਬਸ, ਬਰੋਬਰ ਹੀ ਰੱਖੀਂ।
ਜਾ, ਕੱਢ ਲੈ ਟਾਇਰ।
ਜੀ, ਚੱਲਦਾ ਮੱਕੀ ਨੂੰ ਖਾਦ ਦਾ ਕੰਮ, ਤੀਸਰਾ ਰੇਹ ਪਾ ਰਹੇ ਨੇ ਬੰਦੇ। ਬਸ ਆਹ ਲਾਸਟ ਰੇਹ, ਉਹ ਤੋਂ ਬਾਅਦ ਪਾਣੀ ਤੇ ਹੀ ਚੱਲਣਾ ਕੰਮ ਨੇ। ਤੇ ਪਰਲੀ ਦਾ ਕੱਦ ਕਰ ਗਈ, ਦੇਖੋ ਨਾਲ ਵਾਲੀ ਆ ਦੇਖੋ, ਇਹ ਤਾਂ ਸੋਹਣੀ ਹੋ ਗਈ ਪੂਰੀ। ਤੇ ਇਹਨੇ ਵੀ ਹੁਣ ਆਹ ਪਾਣੀ ਤੇ ਲੱਗਿਆ ਹੋਇਆ ਤੇ ਰੇਹ ਨਾਲ ਇਹਨੇ ਮਾਰ ਜਾਣੀ ਆ ਛਾਲ। ਲਲਨ ਬਾਈ ਪਾ ਰਿਹਾ ਇੱਧਰ, ਦੇਖਦੇ ਆ ਬਾਕੀ ਕਿੱਧਰ ਨੇ। ਵਧੀਆ ਖੜੀ ਆ ਮੱਕੀ, ਓਕੇ ਰਿਪੋਰਟ।
ਲੱਗਿਆ ਲਾਣੇਦਾਰ ਪਾ ਰਿਹਾ, ਦੇਖੋ ਆਹ ਪਲਾਟ ਨੂੰ। ਦੀਂਹਦਾ ਹੀ ਨਹੀਂ ਲਾਣੇਦਾਰ ਤਾਂ ਸਿਰ ਸਿਰੇ ਦੀਂਹਦਾ ਦੇਖੋ। ਤੇ ਪਾ ਵੀ ਮੋਟਾ ਰੇਹ ਰਹੇ ਆ ਆਪਾਂ ਇਹਨੂੰ, ਆ ਦੇਖੋ, ਆਹ ਦੇ ਪਿਆ। ਪਹਿਲਾਂ ਬਰੀਕ ਪਾਇਆ ਤੇ ਹੁਣ ਮੋਟਾ ਪਾ ਰਹੇ ਆ। ਪਰ ਆਉਂਦਾ ਰੇਹ ਲਾ ਕੇ ਟਰੈਕਟਰ ਲਈ ਲਿਆਏ ਸੀਗੇ 14-15 ਥੈਲੇ ਪਾਉਣ ਨੂੰ ਇੱਧਰ ਸਾਰੇ ਪਲਾਟਾਂ 'ਚ, ਤੇ ਪੰਜ ਛੇ ਥੈਲੇ ਤਾਂ ਇੱਥੇ ਹੀ ਪੈ ਜਾਣੇ ਨੇ ਉਰੇ। ਪੰਜ ਥੈਲੇ ਤਾਂ ਤਕਰੀਬਨ ਪੈ ਜਾਣੇ ਨੇ ਇੱਧਰ। ਇਹ ਲਾ ਕੇ ਆਇਆ ਰੇਹ, ਹੁਣ ਪਾਉਣ ਲੱਗੂਗਾ ਨਾਲ ਟਰੈਕਟਰ ਖੜਾ ਕੇ ਉੱਧਰਲੀ ਮੋਟਰ ਤੇ। ਬਾਕੀ ਖਾਦ ਆ ਪਈ ਆ ਲਿਆਂਦੀ, ਦੋ ਤਿੰਨ ਥੈਲੇ ਲੈ ਗਏ ਹੋਣਗੇ ਗਾਹਾਂ ਉੱਧਰ ਜਿੱਥੇ ਪਾ ਰਹੇ ਨੇ ਪਰਲੇ ਪਲਾਟ 'ਚ। ਆਹ ਪਲਾਟ ਨੂੰ ਪਾਤਾ ਦੇਖੋ ਇਹਨੂੰ ਸਾਰੇ ਨੂੰ। ਥੋੜ੍ਹੀ ਜਿਹੀ ਕਾਹਲੀ ਤਾਂ ਕਰਦੇ ਆ, ਕੱਲ੍ਹ ਨੂੰ ਇਹ ਮੁਲਾਜ਼ਮ ਨੇ ਜਾਣਾ, ਇਹਨੇ ਜਾਣਾ ਬਿਹਾਰ, ਆਪਣੇ ਯੂਪੀ ਨੂੰ, ਇਹਦੀ ਸਿਸਟਰ ਦਾ ਵਿਆਹ ਏ, ਵਿਆਹ ਦੇਖਣ ਜਾਣਾ ਇਹਨੇ। ਵਿਆਹ ਤੋਂ ਬਾਅਦ ਕਹਿੰਦਾ ਮੈਂ ਆਜੂ, ਹਨਾ?
ਹਾਂ ਜੀ, ਆ ਜਾਓ।
ਵਿਆਹ ਤੋਂ ਬਾਅਦ ਆਜੂ, ਉਹ ਵੀ ਜ਼ਰੂਰੀ ਆ, ਭੈਣ ਦਾ ਵਿਆਹ ਏ। ਇਹ ਚੱਲਿਆ ਕੱਲ੍ਹ ਨੂੰ। ਤੇ ਆਹ ਪਾ ਰਹੇ ਨੇ ਸਾਹਮਣੇ, ਹੱਥ ਮਾਰਦਾ ਦੇ ਦੋ ਜਣੇ। ਥੈਲਾ ਮੰਗਦਾ? ਚੱਲਿਆ, ਚੱਕ ਲਿਆ ਜਵਾਨ ਨੇ ਕੱਲੇ ਨੇ ਥੈਲਾ। ਇੱਕ ਬੰਦਾ ਪਿੰਡੇ ਰਹਿ ਗਿਆ, ਪਰ ਤਿੰਨੇ ਹੋ ਸੱਚੋਂ, ਚੌਥਾ ਤਾਂ ਚਲਿਆ ਗਿਆ, ਭੁੱਲ ਗਿਆ ਸੀ ਮੈਂ ਤਾਂ। ਓਹੋ। ਲਓ ਜੀ, ਟਰੈਕਟਰ ਹੋ ਗਿਆ ਰੈਡੀ, 5105 ਆਪਣੀ ਪਹਿਲੀ ਅਵਸਥਾ ਦੇ ਵਿੱਚ ਪਹੁੰਚ ਚੁੱਕਿਆ। ਜਿੱਦਾਂ ਜਿੱਦਾਂ ਸੀਗਾ ਸਾਰਾ ਕੁਛ ਉੱਦਾਂ ਉੱਦਾਂ ਕਰਤਾ, ਵੇਟ ਵੀ ਲਾਤੇ, ਕਰੋ ਚੈੱਕ, ਕੰਪਲੀਟ ਹੋ ਗਿਆ। ਚੌੜੇ ਤੋਂ ਤੰਗ ਕਰਤਾ ਆਪਾਂ ਨੇ ਇਹ, ਜਿਵੇਂ ਕੰਪਨੀ ਵੱਲੋਂ ਫਿਟਡ ਆਉਂਦਾ। ਆਪਣੇ ਏਰੀਏ ਤਾਂ ਕੋਈ ਕੋਈ ਟਾਵਾਂ ਟਾਵਾਂ ਕਿਸਾਨ ਭਰਾ ਨੇ, ਕਿਸੇ ਕਿਸੇ ਨੇ ਕਣਕ ਕੱਟ ਲਈ ਤੇ ਹਲੇ ਖੁੱਲ੍ਹ ਕੇ ਨਹੀਂ ਚੱਲਿਆ, ਤੇ ਨਾਰਮਲ ਜਿਹਾ ਦੋ ਚਾਰ ਘਰਾਂ ਨੇ 2-2, 3-3 ਕਿੱਲਿਆਂ ਦੀ ਕਟਾਈ ਕੀਤੀ ਆ। ਬਾਕੀ ਦੱਸੋ ਕਿਹੜੇ ਏਰੀਏ 'ਚ ਚੱਲ ਪਈ ਤੇ ਹਲੇ ਕਿਹੜੇ 'ਚ ਚੱਲਣੀ ਆ। ਆਪਣੇ ਤਾਂ ਦੇਖੋ ਇਦਾਂ ਦੀ ਖੜੀ ਆ ਕਣਕ ਤਿਆਰ ਹੋਈ ਸਮਝ ਲਓ। ਅੱਜ ਹੈਗੀ ਤਰੀਕ 11।
ਤੇ ਅਸਲ ਵਢਾਈ ਵਿਸਾਖੀ ਤੋਂ ਬਾਅਦ ਚੱਲ ਪਊਗੀ ਜ਼ੋਰਾਂ ਨਾਲ, ਤੇ ਨਾਲੇ ਮੰਡੀਆਂ 'ਚ ਹੋ ਜੂ ਖਰੀਦ ਚਾਲੂ। ਆ ਗਏ ਜੀ ਉਰਲੇ ਪਲਾਟ ਦੇ ਵਿੱਚ, ਨਾਲ ਵਾਲੇ 'ਚ ਪਹੀ ਦੇ ਵਿੱਚ ਪਾ ਰਹੇ ਨੇ ਰੇਹ। ਫਲਣ ਬਾਈ ਆ ਫਿਰਦਾ, ਫਾਂਟ ਲੱਭਦਾ ਆਪਦੀ, ਤੇ ਈਸ਼ਵਰ ਆ ਝੋਲੀ ਖਾਲੀ ਕਰਕੇ ਆ ਰਿਹਾ ਇੱਧਰ। ਆਹੀ ਰਹਿ ਗਿਆ ਈਸ਼ਵਰ। ਉਹ ਤੋਂ ਬਾਅਦ ਉੱਥੇ ਬਾਜਰੇ ਦਾ ਡੱਕਾ ਖੜਾ ਹਨਾ, ਬੇਬੇ ਵਾਲੀ ਚ ਲਾਣੇਦਾਰ ਨੇ ਕਿਹਾ ਕੋਨੇ ਤੇ, ਉਹ ਵੱਢ ਲੈਣਾ, ਹਰਾ ਲਹਿਦਾ ਕੱਢ ਲੈਣਾ ਤੇ ਬੀ ਵਾਲਾ ਲਹਿਦਾ ਕੱਢ ਲੈਣਾ।
ਠੀਕ।
ਮੈਨੂੰ ਕਰ ਲਈਂ ਫੋਨ।
ਠੀਕ।
ਇੱਕ ਭਾਰ ਆਪਾਂ ਉਹ ਰਿੰਪੇ ਤੋਂ ਵੱਢ ਕੇ ਲੈ ਕੇ ਚੱਲਾਂਗੇ। ਰਾਤ ਪਾਣੀ ਲੱਗ ਗਿਆ, ਡੱਕੇ ਕੱਢ ਦਈਏ ਜਿੱਥੇ ਮਰਿਆ ਵਾ।
ਠੀਕ।
ਰੇੜੇ ਤੇ। ਮੈਨੂੰ ਫੋਨ ਕਰ ਲਈਂ, ਮੈਂ ਉੱਥੋਂ ਵਢਾ ਦੂੰ ਤੈਨੂੰ, ਠੀਕ ਆ?
ਠੀਕ ਹੈ ਜੀ।
ਹਾਂ, ਜਦ ਰੇਹ ਪਾ ਕੇ ਉਹ ਵੱਢ ਕੇ ਮੈਨੂੰ ਉਹ ਰਿੰਪੇ ਵਾਲੀ ਮੋਟਰ ਤੇ ਆ ਜੀਂ, ਉੱਥੋਂ ਮੁੜ ਕੇ ਆਏ ਨੂੰ ਮੈਨੂੰ ਫੋਨ ਮਾਰ ਦੀਂ ਜਦੇ। ਇੱਕ ਭਾਰ ਵੱਢਾਂਗੇ ਉੱਥੋਂ ਆਪਾਂ। ਲੇਜ਼ਰ ਦੀ ਚੱਲਦੀ ਆ ਸਫਾਈ। ਸਵਰਾਜ ਵੀ ਧੋਤਾ ਨਾਲ ਏ। ਇਹ ਰਹਿ ਗਿਆ ਤੀ ਕੱਲ੍ਹ ਕੰਮ। ਕਿਸਾਨ ਭਰਾਵੋ, ਲਓ ਜੀ ਕਰੋ ਚੈੱਕ, ਤੂੜੀ ਵੀ ਬਣ ਗਈ। ਅੱਜ ਤਰੀਕ ਹੈਗੀ ਆ 11, 11 ਤਰੀਕ ਆ। ਲਓ ਦੇਖੋ ਪਲਾਟ, ਤੇ ਆਹ ਸਾਹਮਣੇ ਵੀ ਹੈ, ਘੱਟੋ ਘੱਟ 3 ਕਿੱਲੇ ਹੋਣਗੇ। 3 ਕਿੱਲੇ, 3.5 ਕਿੱਲਿਆਂ ਦੇ ਏੜ ਗੇੜ ਆ ਜਿਹੜਾ ਪਲਾਟ ਤੂੜੀ ਬਣਾ ਚੁੱਕੇ ਨੇ। ਆਹ ਦੇਖੋ, ਤੇ ਆਹ ਏ 1.5, 1.75 ਕਿੱਲਿਆਂ ਦੇ ਏੜ ਗੇੜ, ਤੇ ਕਿੱਲਾ ਕੁ ਆਹ ਏ। ਲਓ ਜੀ, ਚੱਲਦਾ ਕੰਮ ਕਾਰ, ਨਿਊਆਂ ਦੀ ਪਟਾਈ, ਕਲੀ ਗੁਲੀ ਪਾਤੀ, ਨਵੇਂ ਮਕਾਨ ਦੀ ਤਿਆਰੀ। ਨੋਨੇ ਬਾਈ ਦਾ।